ਪਹਿਲਣ ਝੋਟੀਆਂ ਵਹਿੜਾਂ ਦਾ ਲੇਵਾ ਬਣਾਉਣ ਦਾ ਦੇਸੀ ਨੁਕਤਾ। ਕਿਸਾਨ ਦੋਸਤੋ, ਅੱਜ ਤੁਹਾਨੂੰ ਦੱਸਾਂਗੇ। ਬਹੁਤ ਭਰਾਵਾਂ ਦੇ ਆਪਾਂ ਨੂੰ ਫੋਨ ਤੇ ਕਮੈਂਟ ਆਏ ਸੀਗੇ ਕਿ ਜਿਹੜੀਆਂ ਪਹਿਲਣ ਝੋਟੀਆਂ ਜਾਂ ਵਹਿੜਾਂ ਚੰਗੀ ਤਰ੍ਹਾਂ ਲੇਵਾ ਨਹੀਂ ਬਣਾਉਂਦੀਆਂ ਹੈਗੀਆਂ, ਬਹੁਤ ਉਹਨਾਂ ਨੂੰ ਵਿਟਾਮਿਨ ਐਚ ਜਾਂ ਹੋਰ ਜੈਗਰੋ ਪਾਊਡਰ ਜਾਂ ਹੋਰ ਪਾਊਡਰ ਚਾਰ ਚਾਰ ਕੇ ਜਾਂ ਟੀਕੇ ਲਾ ਲਾ ਕੇ ਜਿਹੜੇ ਲੇਵੇ ਆ ਤਿਆਰ ਕਰਨੇ ਪੈਂਦੇ ਆ। ਕੋਈ ਵੀ ਸਾਨੂੰ ਦੇਸੀ ਨੁਕਤਾ ਦੱਸੋ ਜਿਹੜੇ ਨਾਲ ਪੂਰਾ ਵਧੀਆ ਅਡਰ ਤਿਆਰ ਹੋ ਜੇ ਤੇ ਜਿਹੜੇ ਭਰਾ ਨੇ ਸੇਲ ਵੀ ਕਰਨਾ ਪਸ਼ੂ, ਉਹ ਵੀ ਚੰਗੀ ਕੀਮਤ ਵੱਟ ਸਕੇ। ਤੁਹਾਨੂੰ ਅੱਜ ਦੱਸਾਂਗੇ ਤੇ ਬਣੇ ਰਹੋ ਵੀਡੀਓ ਦੇਖਣ ਐਂਡ ਤੱਕ। ਜਿਹੜੇ ਵੀ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਲੱਗਦਾ ਬੈਲ ਦਾ ਬਟਨ ਉਹਨੂੰ ਕਰ ਲਿਓ ਪ੍ਰੈਸ। ਐਸੇ ਤਰ੍ਹਾਂ ਆਪਾਂ ਜਾਣਕਾਰੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਕਿਸਾਨ ਦੋਸਤੋ, ਤੁਹਾਨੂੰ ਦੱਸਾਂਗੇ ਇਹ ਚੀਜ਼ਾਂ ਜਿਹੜੀਆਂ ਜਦੋਂ ਵੀ ਤੁਸੀਂ ਵਰਤੋਗੇ ਤੁਹਾਨੂੰ 100% ਰਿਜ਼ਲਟ ਮਿਲੂਗਾ। ਬਹੁਤ ਭਰਾ ਕਹਿ ਦਿੰਦੇ ਆ ਕਿ ਜਿਹੜੀਆਂ ਦੇਸੀ ਦਵਾਈਆਂ ਹੁੰਦੀਆਂ ਵੀ ਇਹ ਕੰਮ ਨਹੀਂ ਕਰਦੀਆਂ। ਸਿਰਫ ਇਹ ਖੁਰਾਕ ਆ ਇੱਕ, ਜਿਹੜੀ ਵੀ ਚੀਜ਼ ਦੀ ਜ਼ਰੂਰਤ ਆ ਪਸ਼ੂ ਨੂੰ, ਉਹ ਖੁਰਾਕ ਜਦੋਂ ਪੂਰੀ ਹੋ ਗਈ ਉਹ ਚੀਜ਼ ਜ਼ਰੂਰਤ, ਤਾਂ ਆਟੋਮੈਟਿਕ ਹੀ ਆਪਣੇ ਪਸ਼ੂ ਦਾ ਕੰਮ ਕਰਨਾ ਸਟਾਰਟ ਕਰ ਦਿੰਦੀ ਆ। ਜਿਹੜੀਆਂ ਚੀਜ਼ਾਂ ਇਹ ਹੈ, ਇਹ ਵੀ ਅਡਰ ਵਧਾਉਣਾ ਸਟਾਰਟ ਕਰ ਦਿੰਦੀਆਂ ਜਦੋਂ ਉਹਦੇ ਪਸ਼ੂ ਦੇ ਤੱਤ ਦੀ ਘਾਟ ਪੂਰੀ ਹੋ ਗਈ। ਇਹ ਵੀ ਇੱਕ ਤਰ੍ਹਾਂ ਦੀ ਤੱਤ ਪੂਰੇ ਕਰਦੀ ਆ ਜੇ ਕਿਸੇ ਤੱਤ ਦੀ ਘਾਟ ਹੁੰਦੀ ਆ। ਤੇ ਬਣੇ ਰਹੋ ਵੀਡੀਓ ਦੇ ਐਂਡ ਤੱਕ, ਤੁਹਾਨੂੰ ਦੱਸ ਦਿੰਦੇ ਆ ਵੀ ਕੀ ਕੀ ਚੀਜ਼ਾਂ ਲੈਣੀਆਂ। ਪੰਸਾਰੀ ਦੀ ਦੁਕਾਨ ਤੋਂ ਇਹ ਚੀਜ਼ਾਂ ਮਿਲਣਗੀਆਂ। ਤੇ ਆਪਣੇ ਭਰਾ ਕੀ ਆ, ਦੇਸੀ ਨੁਕਤੇ ਵਰਤਣੋਂ ਹਟਦੇ ਜਾਂਦੇ ਆ, ਕਿਉਂਕਿ ਇਹਦੇ ਵਿੱਚ ਸਮਾਂ ਲੱਗਦਾ, ਟਾਈਮ ਲੱਗਦਾ। ਜੇ ਕੋਈ ਵੀ ਚੀਜ਼ ਲਿਆ ਕੇ ਆਪਾਂ ਤਿਆਰ ਕਰਦੇ ਆ, ਤਿਆਰ ਕਰਨ ਤੋਂ ਬਾਅਦ ਦੇ ਵਿੱਚ ਵਰਤਦੇ ਆ, ਫਿਰ ਉਹਦੇ ਤੇ ਥੋੜ੍ਹਾ ਬਹੁਤਾ ਸਮਾਂ ਲੱਗ ਜਾਂਦਾ। ਇਹ ਤੁਸੀਂ ਜਿਹੜੀ ਖੁਰਾਕ ਆ ਇਹ ਪਸ਼ੂ ਨੂੰ 2 ਮਹੀਨੇ ਸੂਣ ਤੋਂ ਪਹਿਲਾਂ ਸਟਾਰਟ ਕਰਨੀ ਆ। ਤੇ ਕੀ ਕੀ ਚੀਜ਼ਾਂ ਲੈਣੀਆਂ, ਤੁਸੀਂ ਪੈਨ ਕਾਪੀ ਚੱਕ ਲਿਓ, ਨੋਟ ਕਰ ਲਿਓ। ਨੰਬਰ 1 ਤੇ ਆਪਾਂ ਲੈ ਲੈਣੀ ਆ ਪੀਲੀ ਸਤਾਵਰ। ਪੀਲੀ ਸਤਾਵਰ 1 ਕਿਲੋ ਲੈਣੀ ਆ। ਸੁੱਕੇ ਔਲੇ 1 ਕਿਲੋ ਲੈਣੇ ਆ। ਅਸ਼ਵਗੰਧਾ 1 ਕਿਲੋ, ਸੌਂਫ 1 ਕਿਲੋ, ਬੇਲ ਪੱਤਰ ਦੀ ਗੁੱਦ, ਬੇਲ ਪੱਤਰ ਦੀ ਗੁੱਦ ਲਿਆਉਣੀ 1 ਕਿਲੋ, ਮਿਸਰੀ 1 ਕਿਲੋ। ਇਹ 6 ਚੀਜ਼ਾਂ ਆ। 6 ਚੀਜ਼ਾਂ ਨੂੰ ਤੁਸੀਂ ਪੰਸਾਰੀ ਦੀ ਦੁਕਾਨ ਤੋਂ ਲਿਆ ਕੇ ਚੰਗੀ ਤਰ੍ਹਾਂ ਉਹਨੂੰ ਜਾਂ ਤਾਂ ਪੀਸ ਲਿਓ ਘਰੇ, ਜਾਂ ਉੱਥੋਂ ਪੀਸੀ ਪਸਾਈ ਮਿਲ ਜਾਂਦੀ ਆ, ਉਹ ਲਿਆਇਓ। ਲਿਆ ਕੇ ਤੁਸੀਂ ਪਸ਼ੂ ਨੂੰ 100 ਗ੍ਰਾਮ ਇੱਕ ਦਿਨ ਦੀ ਖੁਰਾਕ ਦੇਣੀ ਆ। ਇਹ ਸੁਬਾਹ ਦੇ ਦਿਓ ਜਾਂ ਸ਼ਾਮ ਨੂੰ ਦੇ ਦਿਓ, ਜਿਹੜੀ ਵੀ ਤੁਸੀਂ ਖੁਰਾਕ ਪਾ ਰਹੇ ਹੋ ਨਾਲ, ਉਸੇ ਖੁਰਾਕ ਦੇ ਵਿੱਚ ਇਹ ਐਡ ਕਰ ਦੇਣੀ ਆ 100 ਗ੍ਰਾਮ। 3 ਕਿਲੋ ਇੱਕ ਮਹੀਨੇ ਦੀ ਇਹ ਖੁਰਾਕ ਚਾਰਨੀ ਆਪਾਂ, 2 ਮਹੀਨਿਆਂ ਦੀ 6 ਕਿਲੋ। ਇਹ ਆਪਾਂ ਨੂੰ ਇਕੱਠੀ ਲਿਆਉਣ ਦੀ ਜ਼ਰੂਰਤ ਵੀ ਨਹੀਂ ਹੈਗੀ, ਭਾਵੇਂ 3 ਕਿਲੋ ਪਹਿਲਾਂ ਲਿਆਇਓ ਤੇ 3 ਕਿਲੋ ਬਾਅਦ ਚ ਲਿਆਇਓ। ਸਾਰੇ ਉਹ ਜਿਹੜੇ ਆਪਾਂ ਕਿਲੋ ਕਿਲੋ ਚੀਜ਼ਾਂ ਪਾਉਣੀਆਂ, ਉਹ ਅੱਧਾ ਅੱਧਾ ਕਿਲੋ ਪਿਆ ਲਿਆਇਓ। ਤੇ ਜਿਵੇਂ ਕਿ ਜਦੋਂ ਚਾਰਤੀ 3 ਕਿਲੋ ਪਸ਼ੂ ਨੂੰ ਮਹੀਨੇ ਦੀ, ਤੇ ਫੇਰ ਤੁਸੀਂ 3 ਕਿਲੋ ਲਿਆ ਕੇ ਚਾਰ ਲਿਓ, ਨਾਲੇ ਤੁਹਾਨੂੰ ਰਿਜ਼ਲਟ ਦਾ ਪਤਾ ਲੱਗ ਜਾਊਗਾ।
ਤੇ ਇਹ ਚੀਜ਼ਾਂ ਵਰਤਣ ਦੇ ਨਾਲ ਨਾਲ ਤੁਸੀਂ ਵਿਟਾਮਿਨ ਐਚ ਦੇਣਾ। ਵਿਟਾਮਿਨ ਐਚ ਤੁਸੀਂ ਦੇਣਾ ਵਧੀਆ ਕੰਪਨੀ ਦਾ। ਜੇ ਤੁਹਾਨੂੰ ਵਿਟਾਮਿਨ ਐਚ ਨਹੀਂ ਵੀ ਮਿਲਦਾ ਤਾਂ ਜੈਗਰੋ ਪਾਊਡਰ ਮਿਲਦਾ 2% ਵਾਲਾ, ਉਹਦਾ ਰਿਜ਼ਲਟ ਬਹੁਤ ਵਧੀਆ। 2 ਗ੍ਰਾਮ ਉਹ ਪਸ਼ੂ ਨੂੰ ਦੇਣਾ ਹੈਗਾ। ਜੇ ਭਰਾ ਬਹੁਤ ਆਪਾਂ ਪਹਿਲਾਂ ਵੀਡੀਓ ਪਾਈ ਸੀ, ਕਹਿੰਦੇ ਸੀਗੇ ਕਿ ਕਿਤੇ ਵੀ ਮਿਲਦਾ ਨਹੀਂ ਹੈਗਾ, ਉਹ ਆਪਣੇ ਕੋਲੇ ਹੈਗਾ। ਤੁਸੀਂ ਆਪਣਾ WhatsApp number ਦਿੱਤਾ ਹੋਇਆ ਹੈਗਾ 9592274694, ਉਸ ਨੰਬਰ ਤੇ ਤੁਸੀਂ ਮੈਸੇਜ ਕਰ ਦਿਓ, ਐਡਰੈਸ ਦੱਸ ਦਿਓ ਆਪਣਾ, ਤੇ ਤੁਹਾਨੂੰ ਆਨਲਾਈਨ ਡਿਲੀਵਰੀ ਕਰ ਦਿਆਂਗੇ। ਜਿੰਨਾ ਵੀ ਖਰਚਾ ਆਊਗਾ ਤੁਹਾਡਾ ਹੋਊਗਾ। ਤੇ ਜਿਹੜੇ ਭਰਾ ਨੂੰ ਚਾਹੀਦਾ ਹੋਇਆ ਤੇ ਉਹ ਸਾਡੇ ਨਾਲ ਕਨੈਕਟ ਕਰ ਸਕਦਾ ਹੈਗਾ। ਤੇ ਉਹਦਾ ਵੀ ਬਹੁਤ ਵਧੀਆ ਰਿਜ਼ਲਟ ਆ, ਵਿਟਾਮਿਨ ਐਚ ਨਾਲੋਂ ਦੁੱਗਣਾ ਰਿਜ਼ਲਟ ਆ। ਜੇ ਵਿਟਾਮਿਨ ਐਚ ਦੇ ਤੁਸੀਂ 5 ਲੀਟਰ ਚਾਰੋਗੇ ਤਾਂ ਉਹ ਤੁਸੀਂ ਅੱਧਾ ਕਿਲੋ ਚਾਰ ਦਿਓ, ਦੁੱਗਣਾ ਰਿਜ਼ਲਟ ਮਿਲੂਗਾ ਤੁਹਾਨੂੰ। ਇਹ ਚੀਜ਼ਾਂ ਵਰਤ ਕੇ ਦੇਖਿਓ ਤੁਸੀਂ, ਤੁਹਾਨੂੰ 100% ਰਿਜ਼ਲਟ ਮਿਲੂਗਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।